ਪੰਜਾਬ ਦੇ ਹੁਣ ਵੱਡੇ ਸ਼ਹਿਰਾਂ ਵਾਂਗ ਸੁਨਾਮ ਵਿੱਚ ਵੀ ਆਧੁਨਿਕ ਮਸ਼ੀਨਾਂ ਨਾਲ ਸੜਕ ਦੀ ਸਫਾਈ ਹੋਵੇਗੀ। ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਸਾਢੇ ਸੋਲਾਂ ਲੱਖ ਦੀ ਲਾਗਤ ਨਾਲ ਤਿਆਰ ਕਰਵਾਈ ਗਈ ਅਤਿ ਆਧੁਨਿਕ ਮਸ਼ੀਨ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਅਮਨ ਅਰੋੜਾ ਨੇ ਦੱਸਿਆ ਕਿ ਇਹ ਮਸ਼ੀਨ ਜਿੱਥੇ ਸੜਕ ਦੇ ਕਿਨਾਰਿਆਂ ਤੋਂ ਵੈਕਿਊਮ ਦੇ ਨਾਲ ਸਫਾਈ ਕਰੇਗੀ, ਉੱਥੇ ਹੀ ਮਿੱਟੀ ਤੋਂ ਬਚਾਉਣ ਲਈ ਪਾਣੀ ਦਾ ਛਿੜਕਾਅ ਵੀ ਨਾਲ ਦੀ ਨਾਲ ਕਰੇਗੀ, ਜਿਸ ਨਾਲ ਕਿ ਸੜਕ ਤੇ ਧੂੜ ਮਿੱਟੀ ਨਹੀਂ ਜੰਮੇਗੀ। ਕੈਬਨਿਟ ਮੰਤਰੀ ਅਮਨ ਅਰੋੜਾ ਨੇ ਦੱਸਿਆ ਕਿ ਉਹ ਅਜਿਹੀ ਮਸ਼ੀਨ ਨੂੰ ਸੁਨਾਮ ਵਿੱਚ ਲਿਆਉਣ ਲਈ ਪਿਛਲੇ ਕਈ ਸਾਲਾਂ ਤੋਂ ਯਤਨ ਕਰ ਰਹੇ ਸਨ, ਪਰ ਇਸ ਦੀ ਕੀਮਤ ਬਹੁਤ ਜ਼ਿਆਦਾ ਸੀ, ਜਿਸ ਦੇ ਚੱਲਦੇ ਉਹ ਇਸ ਤੇ ਰਿਸਰਚ ਕਰ ਰਹੇ ਸਨ ਅਤੇ ਆਖਿਰਕਾਰ ਹੁਣ ਉਹਨਾਂ ਨੇ ਸਾਢੇ ਸੋਲਾਂ ਲੱਖ ਦੀ ਇਹ ਮਸ਼ੀਨ ਸੁਨਾਮ ਨਗਰ ਕੌਂਸਲ ਵਿੱਚ ਲਿਆਂਦੀ ਹੈ। ਇਸ ਨਾਲ ਜਿੱਥੇ ਸ਼ਹਿਰ ਦੀ ਸਫਾਈ ਤੁਰੰਤ ਹੋ ਜਾਵੇਗੀ, ਉੱਥੇ ਹੀ ਸੜਕਾਂ ਦੇ ਕਿਨਾਰੇ ਜਮ੍ਹਾਂ ਕੂੜਾ ਵੀ ਇਹ ਵੈਕਿਊਮ ਨਾਲ ਮਸ਼ੀਨ ਆਪਣੇ ਅੰਦਰ ਖਿੱਚ ਲਵੇਗੀ।
ਇਹ ਇੱਕ ਕਿਉਂਕਿ ਜਦੋਂ ਵੀ ਆਪਾਂ, ਤੁਸੀਂ, ਮੈਂ, ਆਪਾਂ ਸਾਰੇ ਜਦੋਂ ਵੀ ਬਾਹਰਲੇ ਕਿਸੇ ਮੁਲਕ 'ਚ ਜਾਂਦੇ ਆ ਜਾਂ ਬਾਹਰ ਕਿਸੇ ਵੱਡੇ ਸ਼ਹਿਰ 'ਚ ਆ ਕੇ ਦੇਖਦੇ ਆ, ਤੇ ਉੱਥੇ ਚੰਡੀਗੜ੍ਹ ਵਰਗੇ ਸ਼ਹਿਰਾਂ ਤੁਹਾਨੂੰ ਇਹੋ ਜਿਹੀਆਂ ਮਸ਼ੀਨਾਂ ਨੇ ਜਿਹੜੀਆਂ ਜਿਹਨੂੰ ਕਿ ਸਵੀਪਿੰਗ, ਆਟੋਮੈਟਿਕ ਸਵੀਪਿੰਗ ਮਸ਼ੀਨਸ ਕਹਿੰਦੇ ਨੇ, ਇਹ ਤੁਸੀਂ ਦੇਖੀਆਂ ਹੋਣਗੀਆਂ। ਇਹਦਾ ਪਰਪਸ ਇਹੀ ਹੁੰਦਾ ਕਿ ਮੈਨੂਅਲ ਲੇਬਰ ਹੈ ਜਿਹੜੀ ਉਹ ਘਟ ਜੇ, ਔਰ ਇਸੇ ਮਸ਼ੀਨ ਨੇ ਜਿੰਨਾ ਮਿੱਟੀ, ਘੱਟਾ, ਰੇਤਾ, ਗੰਦਗੀ, ਲਿਫਾਫੇ, ਕਾਗਜ਼, ਕੂੜਾ ਕਰਕਟ, ਇੱਥੋਂ ਤੱਕ ਕਿ ਅੱਧੀ ਇੱਟ ਤੱਕ ਵੀ ਜੇ ਪਈ ਹੈ ਤਾਂ ਇਸ ਮਸ਼ੀਨ ਨੇ ਉਹਨੂੰ ਸੱਕ ਕਰ ਲੈਣਾ, ਉਹਨੂੰ ਅੰਦਰ ਖਿੱਚ ਲੈਣਾ। ਤੇ ਪਿਛਲੇ ਪਾਸੇ ਆ ਜਿਵੇਂ ਤੁਸੀਂ ਦੇਖਿਆ, ਇਹ ਹਲਕਾ ਹਲਕਾ ਛਿੜਕਾਅ ਜਿਹੜਾ ਉਹ ਕਰਦੀ ਜਾਊਗੀ ਤਾਂ ਕਿ ਮਿੱਟੀ ਵਗੈਰਾ ਧੂੜ ਨਾ ਉੱਡੇ ਤੇ ਪੋਲਿਊਸ਼ਨ ਨਾ ਹੋਵੇ। ਇਹ ਮੈਂ ਤਕਰੀਬਨ ਦੋ ਸਾਲਾਂ ਤੋਂ, ਜਦੋਂ ਸਰਕਾਰ ਬਣੀ ਹੈ, ਇਸ ਪ੍ਰੋਜੈਕਟ ਦੇ ਪਿੱਛੇ ਲੱਗੇ ਹੋਏ ਸੀਗੇ ਕਿ ਮੈਂ ਆਪਦੇ ਸ਼ਹਿਰ ਵਾਸਤੇ, ਸੁਨਾਮ ਸ਼ਹੀਦ ਊਧਮ ਸਿੰਘ ਜੀ ਦੇ ਸ਼ਹਿਰ ਵਾਸਤੇ ਇਹ ਇੱਕ ਤੋਹਫਾ ਜਿਹੜਾ ਇਹ ਲੈ ਕੇ ਆਈਏ। ਇਹਦੇ ਉੱਪਰ ਪਿਛਲੇ ਸਾਲ ਤੋਂ ਹੀ ਕੰਮ ਸੀ ਜਿਹੜਾ ਉਹ ਚੱਲ ਰਿਹਾ ਸੀਗਾ, ਪਰ ਸਮਾਂ ਥੋੜਾ ਜਿਹਾ ਇਸ ਕਰਕੇ ਲੱਗ ਗਿਆ ਕਿਉਂਕਿ ਪਿਛਲੇ ਸਾਲ ਅਸੀਂ ਜਦੋਂ ਇਹ ਟਰਾਈ ਕਰ ਰਹੇ ਸੀ ਕਿ ਸਾਡੇ ਕੋਲ ਜਿਹੜੀਆਂ ਕੋਟੇਸ਼ਨਾਂ ਆਈਆਂ ਉਹ ਬਹੁਤ ਮਹਿੰਗੇ ਭਾਅ ਦੀਆਂ ਆਈਆਂ, ਤਕਰੀਬਨ ਤੀਹ ਬੱਤੀ ਲੱਖ ਰੁਪਏ ਦੀ ਆਈ। ਮੈਨੂੰ ਲੱਗਿਆ ਕਿ ਜ਼ਰੂਰਤ ਨਾਲੋਂ ਜ਼ਿਆਦਾ ਲੋਕਾਂ ਦਾ ਪੈਸਾ ਜਿਹੜਾ ਉਹ ਲੱਗ ਰਿਹਾ ਹੈ, ਛੇ ਮਹੀਨੇ ਵੇਟ ਕਰੀਏ। ਨੈਗੋਸੀਏਸ਼ਨਾਂ ਕੀਤੀਆਂ, ਪਤਾ ਪਤਾ ਕੀਤਾ, ਤੇ ਇੱਕ ਹੁਣ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਊਗੀ, ਜਿੱਥੇ ਨੀਅਤ ਸਾਫ਼ ਹੋਵੇ ਨਾ ਜੀ, ਇਮਾਨਦਾਰੀ ਹੋਵੇ, ਅਸੀਂ ਸੇਮ ਸਪੈਸੀਫਿਕੇਸ਼ਨਾਂ ਦੀ ਮਸ਼ੀਨ ਹੈ ਜਿਹੜੀ ਦੁਬਾਰਾ ਕੋਟੇਸ਼ਨਾਂ ਮੰਗੀਆਂ, ਦੁਬਾਰਾ ਟੈਂਡਰ ਮੰਗੇ। ਇਹ ਇਸ ਕੰਪਨੀ ਦੇ ਨਾਲ ਇੱਕੀ ਲੱਖ ਪਚੱਤਰ ਹਜ਼ਾਰ, ਯਾਨੀ ਕਿ ਪੌਣੇ ਬਾਈ ਲੱਖ ਰੁਪਏ ਦਾ ਇਹਨਾਂ ਦਾ ਟੈਂਡਰ ਆਇਆ, ਔਰ ਉਹਦੇ ਵਿੱਚੋਂ ਵੀ ਲੈਸ ਪੱਚੀ ਪਰਸੈਂਟ ਲੈਸ ਕਰਾ ਕੇ ਸੋਲਾਂ ਲੱਖ ਚੌਂਤੀ ਹਜ਼ਾਰ ਦੀ ਇਹ ਮਸ਼ੀਨ ਹੈ ਜਿਹੜੀ ਉਹ ਅੱਜ ਸੁਨਾਮ ਮਿਊਨਿਸਪਲ ਕਮੇਟੀ ਨੂੰ ਸਮਾ ਰਹੇ ਹਾਂ। ਯਾਨੀ ਕਿਤੇ ਤੀਹ ਬੱਤੀ ਲੱਖ ਰੁਪਇਆ ਤੇ ਕਿਤੇ ਸੋਲਾਂ ਲੱਖ ਚੌਂਤੀ, ਆਲਮੋਸਟ ਤਕਰੀਬਨ ਤਕਰੀਬਨ ਇਹ ਮੰਨ ਕੇ ਚੱਲੋ ਕਿ ਅੱਧ ਰੇਟਾਂ ਦੇ ਉੱਪਰ ਇਹ ਇੱਕ ਲੇਟੈਸਟ ਟੈਕਨੋਲੋਜੀ ਦੀ ਮਸ਼ੀਨ ਹੈ ਜਿਹੜੀ ਜਿਹੜੀ ਚਾਹੇ ਚੰਡੀਗੜ੍ਹ, ਦਿੱਲੀ, ਬੰਬੇ ਤੇ ਚਾਹੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਇਹੋ ਜਿਹੀਆਂ ਮਸ਼ੀਨਾਂ ਨੇ ਜਿਹੜੀਆਂ ਉਹ ਚੱਲਦੀਆਂ ਨੇ। ਸੋ ਇਹ ਮੈਨੂੰ ਮੇਰੇ ਮਨ ਦੇ ਵਿੱਚ ਕਾਫੀ ਦੇਰ ਦਾ ਸੀਗਾ ਕਿ ਇਹ ਚੀਜ਼ ਆਪਣੇ ਸ਼ਹਿਰ ਵਾਸਤੇ ਹੋਣੀ ਚਾਹੀਦੀ ਹੈ। ਇਹ ਤੁਸੀਂ ਜਦੋਂ ਦੇਖੋਗੇ ਹੁਣ ਜਿੱਥੇ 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 ਆਪਣੇ ਡਿਵਾਈਡਰ ਨੇ, ਇੱਥੇ ਤਾਂ ਖੁੱਲੀ ਰੋਡ ਹੈ, ਤੁਹਾਨੂੰ ਘੱਟ ਜੇ ਸਾਈਡ ਤੇ ਚਲਾਓਗੇ, ਔਰ ਖਾਸ ਤੌਰ ਤੇ ਜਿੱਥੇ ਆਪਾਂ ਦੇਖਿਆ ਕਿ ਡਿਵਾਈਡਰ ਹੁੰਦੇ ਨੇ, ਇੱਕ ਪਾਸੇ ਕਿਨਾਰੀ ਹੁੰਦੀ ਹੈ ਔਰ ਕਿਨਾਰੀ ਦੇ ਨਾਲ ਬਹੁਤ ਮਿੱਟੀ ਹੈ ਜਿਹੜੀ ਉਹ ਪਈ ਰਹਿੰਦੀ ਹੈ ਤੇ ਉਹੀ ਮੁੜ ਕੇ ਹਵਾ ਨਾਲ ਉੱਡ ਉੱਡ ਕੇ ਲੋਕਾਂ ਦੀ ਅੱਖਾਂ 'ਚ ਪਈ ਜਾਂਦੀ ਹੈ, ਚਿਹਰਿਆਂ ਤੇ ਪਈ ਜਾਂਦੀ ਹੈ। ਖਾਸ ਤੌਰ ਤੇ ਟੂ ਵੀਲਰ ਵਾਲਿਆਂ ਨੂੰ ਬੜੀ ਦਿੱਕਤ ਆਉਂਦੀ ਹੈ। ਤੇ ਉਸ ਜੋ ਡਿਵਾਈਡਰ ਹੈ, ਡਿਵਾਈਡਰ ਦੇ ਨਾਲ ਜਾਂ ਕਿਨਾਰੀ ਬੰਨੀ ਦੇ ਨਾਲ ਬਿਲਕੁਲ ਐਂ ਜਮਾਂ ਸਫਾ ਚੱਟ ਮਿੱਟੀ ਨੂੰ ਕਰਦੀ ਹੋਈ ਇਹ ਜਾਊਗੀ। ਪੂਰੀ ਦੀ ਪੂਰੀ road through and through, end to end ਹੈ ਜਿਹੜੀ ਉਹ ਰੋਡ ਬੜੀ ਸਾਫ਼ ਸੁਥਰੀ ਰਹੂਗੀ ਔਰ ਪਿਛਲੇ ਪਾਸੇ ਛਿੜਕਾਅ ਕਰਦੀ ਜਾਊਗੀ, ਜਿਹੜੇ ਫੰਕਸ਼ਨ ਤੁਸੀਂ ਦੇਖ ਹੀ ਲਏ ਨੇ। ਸੋ ਇਹ ਅੱਜ ਕਮੇਟੀ ਦੇ ਪ੍ਰਧਾਨ ਜੀ ਨੂੰ, ਟੋਨੀ ਜੀ ਨੂੰ, ਆਪਣਾ ਸਾਰੇ ਈਓ ਆਪਣਾ ਈਓ ਸਾਹਿਬ ਨੂੰ, ਸਾਰੇ ਐਮਸੀ ਸਾਥੀਆਂ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ, ਤੁਹਾਨੂੰ ਮੀਡੀਆ ਦੇ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਕਿ ਜਿੱਥੇ ਬਾਕੀ ਕੰਮ ਚੱਲ ਰਹੇ ਸੀਗੇ ਸ਼ਹਿਰ ਦੀ ਸਾਫ਼ ਸਫਾਈ ਦੇ ਸੰਬੰਧ ਦੇ ਵਿੱਚ, ਇਹ ਇੱਕ ਪੂਰੇ ਅਲਟਰਾ ਮਾਡਰਨ ਟੈਕਨੋਲੋਜੀ ਦੀ ਮਸ਼ੀਨ ਹੈ ਜਿਹੜੀ ਉਹ ਅੱਜ ਸ਼ਹਿਰ ਸੁਨਾਮ ਨੂੰ ਗਿਫਟ ਕੀਤੀ ਹੈ। ਇਹ ਜੀ ਬਿਲਕੁਲ ਚੱਲ ਰਹੀ ਹੈ। ਉਹ ਸਾਰੇ ਸੜਕਾਂ ਨੇ ਜਿਹੜੀਆਂ ਸੜਕਾਂ ਆਇਡੈਂਟੀਫਾਈਡ ਨੇ, ਕੁਝ ਸੜਕਾਂ ਦੇ ਵਿੱਚ ਸੀਵਰੇਜ ਦਾ ਕੰਮ ਹੈ ਜਿਹੜਾ ਉਹ ਪਹਿਲਾਂ ਹੋਣ ਵਾਲਾ। ਮੈਂ ਪਿਛਲੇ ਦਿਨੀ ਸੁਨਾਮ ਰੈਸਟ ਹਾਊਸ ਦੇ ਵਿੱਚ ਬੈਠ ਕੇ ਅਸੀਂ ਤਕਰੀਬਨ ਛੇ ਸੱਤ ਘੰਟੇ ਮੀਟਿੰਗਾਂ ਕੀਤੀਆਂ ਨੇ। ਜਿੱਥੇ ਜਿੱਥੇ ਸੀਵਰੇਜ ਪੈਣ ਵਾਲਾ ਉਹ ਆਇਡੈਂਟੀਫਾਈ ਹੋ ਰਿਹਾ ਹੈ, ਸੀਵਰੇਜ ਪਊਗਾ ਤੇ ਨਾਲ ਦੀ ਉਹਦੇ ਮਗਰੋਂ ਸੜਕ ਹੈ ਜਿਹੜੀ, ਸੀਵਰੇਜ, ਵਾਟਰ ਸਪਲਾਈ ਤੇ ਫਿਰ ਸੜਕ। ਮੈਂ ਆਪਾਂ ਮੈਂ ਪਹਿਲਾਂ ਵਾਲਾ ਕੰਮ ਨਹੀਂ ਕਰਨਾ ਕਿ ਜੀ ਪਹਿਲਾਂ ਸੜਕ ਬਣਾਤੀ, ਮੁੜ ਕੇ ਸੀਵਰੇਜ ਵਾਸਤੇ ਪੱਟ ਲਿਆ, ਮੁੜ ਕੇ ਪਾਣੀ ਵਾਸਤੇ ਪੱਟ ਲਿਆ, ਲੋਕਾਂ ਦਾ ਪੈਸੇ ਬਰਬਾਦ ਥੋੜ੍ਹਾ ਕਰਨਾ ਹੈ। ਸੋ ਇਸ ਕਰਕੇ ਸੀਵਰੇਜ, ਵਾਟਰ ਸਪਲਾਈ ਜਿਵੇਂ ਜਿਵੇਂ ਪੂਰੀ ਹੁੰਦੀ ਜਾਊਗੀ, ਨਾਲ ਨਾਲ ਸੜਕਾਂ ਨੇ ਜਿਹੜੀਆਂ ਉਹ ਕੰਪਲੀਟ ਹੁੰਦੀਆਂ ਜਾਣਗੀਆਂ। ਮੇਰੀ ਆਦਤ ਦਾ ਪਤਾ ਜੀ, ਮੈਂ ਪਹਿਲਾਂ ਨਹੀਂ ਦੱਸਦਾ ਹੈਗਾ, ਮੈਂ ਲੱਗਿਆ ਰਹਿਣਾ। ਮੇਰੀ ਸਾਰੇ ਦੇ ਸਾਰੇ ਸਾਥੀ, ਮੇਰੇ ਵੀਰ ਟੋਨੀ ਜੀ, ਸੋਨੀ ਜੀ, ਸਾਡੀ ਭੈਣ ਆਸ਼ਾ ਔਰ ਸਾਰੇ ਸਾਥੀ, ਮੈਂ ਮੈਂ ਕਹਿੰਦਾ ਮੇਰੇ ਸਾਰੇ ਨਾਲੋਂ ਵੱਧ ਕੰਮ ਹੈ ਜਿਹੜੀ ਉਹ ਮੇਰੀ ਟੀਮ ਕਰਦੀ ਹੈ, ਚਾਹੇ ਮੇਰੇ ਪੋਲੀਟੀਕਲ ਸਾਥੀ ਨੇ, ਚਾਹੇ ਮੇਰੇ ਅਫਸਰ ਤੇ ਕਮੇਟੀ ਦੇ ਮੁਲਾਜ਼ਮ ਸਾਹਿਬਾਨ ਨੇ, ਸਾਰਿਆਂ ਦਾ ਸਾਰਿਆਂ ਦਾ ਸਹਿਯੋਗ ਹੈ ਜਿਹੜਾ ਮੈਨੂੰ ਪੂਰਨ ਤੌਰ ਦੇ ਉੱਪਰ ਰਹਿੰਦਾ। ਤੇ ਪਰ ਦੱਸੂ ਮੈਂ ਡਿਸਕਲੋਜ਼ ਉਦੋਂ ਕਰੂੰਗਾ ਜਦੋਂ ਚੀਜ਼ ਆ ਗਈ ਸ਼ਹਿਰ ਦੇ ਵਿੱਚ।